ਬਿਨਾਂ ਵਿਚਾਰਧਾਰਾ ਦੇ ਉਮੀਦਵਾਰਾਂ ਨੂੰ ਵੋਟ ਨਾ ਪਾਉਣ ਭਾਰਤੀ ਵੋਟਰ, ਸਰਦਾਰ ਰਛਪਾਲ ਸਿੰਘ ਗਿੱਲ, ਨੈਸ਼ਨਲਿਸਟ ਜਸਟਿਸ ਪਾਰਟੀ ਕੌਮੀ ਪ੍ਰਧਾਨ।
ਅੱਜ ਸਾਡੇ ਨਾਲ ਮੌਜੂਦ ਹਨ ਨੈਸ਼ਨਲਿਸਟ ਜਸਟਿਸ ਪਾਰਟੀ ਦੇ ਰਾਸ਼ਟਰੀ ਪ੍ਰਧਾਨ ਸਰਦਾਰ ਰਛਪਾਲ ਸਿੰਘ ਗਿੱਲ ਸਾਹਿਬ ਜੀ। ਸੋ ਗੱਲ ਕਰਦੇ ਹਾਂ। ਗਿੱਲ ਸਾਹਿਬ, ਕੁਝ ਨੇਤਾ ਪਾਰਟੀਆਂ ਬਦਲ ਰਹੇ ਆ, ਉਹਨਾਂ ਬਾਰੇ ਤੁਹਾਡਾ ਕੀ ਵਿਚਾਰ ਆ? ਕੀ ਕਹੋਗੇ ਤੁਸੀਂ ਉਹਨਾਂ ਬਾਰੇ?
ਧੰਨਵਾਦ ਸਰਦਾਰ ਸਾਹਿਬ। ਦੇਖੋ, ਅਹ ਗੱਲ ਇਹ ਹੁੰਦੀ ਹੈ ਕਿ ਪਹਿਲਾਂ ਵੀ ਇਹ ਜਿਹੜਾ ਸੀਗੀਆਂ ਗੱਲਾਂ ਜਿਹੜੀਆਂ ਸੀ, ਆਇਆ ਰਾਮ ਗਿਆ ਰਾਮ ਦੀਆਂ ਗੱਲਾਂ ਹੁੰਦੀਆਂ ਸੀਗੀਆਂ, ਅਹ ਲੇਕਿਨ ਇਹ ਜਿਹੜੇ ਇਲੈਕਸ਼ਨ ਨੇ ਚੌਵੀ ਦੇ, ਇਹਦੇ ਵਿੱਚ ਤਾਂ ਹੱਦ ਹੀ ਪਾਰ ਹੋ ਗਈ ਹੈਗੀ ਆ। ਕਿਸੇ ਦਾ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ, ਕਿਸੇ ਦਾ ਕੋਈ ਦੀਨ ਮਜ਼ਹਬ ਦੇ, ਕਿਸੇ ਦਾ ਕੋਈ ਇਮਾਨ ਕੋਈ ਰਿਹਾ ਹੀ ਨਹੀਂ ਹੈ। ਰਾਤ ਨੂੰ ਕੁਛ ਗੱਲ ਹੋਰ ਹੁੰਦੀ ਹੈ, ਸਵੇਰੇ ਕੁਛ ਗੱਲ ਹੋਰ ਹੁੰਦੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਦੇਖੋ, ਅ, ਜਿਹੜੇ ਦੇਸ਼ ਦੇ ਵੋਟਰ ਹੈਗੇ ਨੇ ਉਹ ਜਾਗਰੂਕ ਹੈਗੇ ਨੇ ਔਰ ਉਹ ਸਮਝਦੇ ਨੇ ਕਿ ਜਿਹੜੇ ਪਾ- ਆਦਮੀ ਜਿਹੜੇ ਨੇ ਇਹ ਆਪਣੀਆਂ ਪਾਰਟੀਆਂ ਦੇ ਵਫਾਦਾਰ ਨਹੀਂ ਹੈ, ਆਪਣੀ ਮਾਂ ਪਾਰਟੀ ਦੇ ਵਫਾਦਾਰ ਨਹੀਂ ਹੈ, ਇਹ ਲੋਕਾਂ ਦੇ ਵਫਾਦਾਰ ਕਿੱਥੋਂ ਹੋ ਜਾਣਗੇ? ਦੂਸਰੀ ਚੀਜ਼ ਇਹ ਹੈ ਕਿ ਜਿਹੜੇ ਇਹ ਲੋਕ ਨੇ, ਇਹ ਲੋਕ ਰਾਜਨੀਤੀ ਇੱਕ ਜਿਹੜੀ ਹੈਗੀ ਆ ਉਹ ਸੇਵਾ, ਲੋਕ ਸੇਵਾ ਕਰਨ ਵਾਸਤੇ ਹੁੰਦੀ ਆ। ਇਹ ਲੋਕ ਜਿਹੜੇ ਨੇ ਇਹ ਲੋਕ ਸੇਵਾ ਨਹੀਂ ਕਰ ਰਹੇ, ਇਹ ਆਪਣੀ ਸੇਵਾ ਕਰ ਰਹੇ ਨੇ, ਆਪਣੇ ਪਰਿਵਾਰ ਦੀ ਸੇਵਾ ਕਰ ਰਹੇ ਨੇ। ਸੋ ਇਹ ਇੱਕ ਬਹੁਤ ਹੀ ਮਾੜਾ ਟ੍ਰੈਂਡ ਹੈਗਾ ਔਰ ਇਹ ਪਾਰਟੀਆਂ ਜਿਹੜੀਆਂ ਹੈਗੀਆਂ ਨੇ ਇਹਨਾਂ ਨੂੰ ਇਹਦੇ ਬਾਰੇ ਦੇ ਵਿੱਚ ਬੜਾ ਡੀਪਲੀ ਸੋਚਣਾ ਚਾਹੀਦਾ। ਖਾਸ ਕਰਕੇ ਇਹ ਜਿਹੜਾ ਟ੍ਰੈਂਡ ਚਲਾਇਆ ਹੈਗਾ ਬੀਜੇਪੀ ਨੇ, ਡਰਾ ਧਮਕਾ ਕੇ ਵਿੱਚ ਲਿਜਾਣੇ, ਆਪਣੀਆਂ ਪਾਰਟੀਆਂ ਦੇ ਵਿੱਚ ਬੰਦੇ ਲਿਜਾਣੇ, ਜਾਂ ਇਹ ਆਮ ਆਦਮੀ ਪਾਰਟੀ ਨੇ ਬੰਦੇ ਲਿਜਾਣੇ, ਇਹ ਜਿਹੜਾ ਟ੍ਰੈਂਡ ਹੈਗਾ ਇੱਕ ਬਹੁਤ ਘਾਤਕ ਹੈ ਔਰ ਡੈਮੋਕ੍ਰੇਸੀ ਵਾਸਤੇ ਇੱਕ ਬਹੁਤ ਬਹੁਤ ਵੱਡਾ ਜਿਹੜਾ ਅ, ਅ, ਇੱਕ ਨੁਕਸਾਨਦੇਹ ਚੀਜ਼ ਹੈਗੀ ਹੈ, ਕਿਉਂਕਿ ਜਿਸ ਬੰਦੇ ਦੀ ਆਈਡੀਓਲੋਜੀ ਕੋਈ ਨਹੀਂ, ਜਿਸ ਬੰਦੇ ਦੀ ਵਿਚਾਰਧਾਰਾ ਕੋਈ ਨਹੀਂ, ਉਹ ਲੋਕ ਨੇਤਰਤਵ ਕਿਵੇਂ ਕਰੇਗਾ? ਔਰ ਮੈਂ ਪੰਜਾਬ ਦੇ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਇੱਕ ਅਪੀਲ ਕਰਾਂਗਾ ਕਿ ਦੇਖੋ, ਭਾਰਤ ਦੇ ਵਿੱਚ ਇਹੋ ਜਿਹੇ ਜਿਹੜੇ ਲੋਕ ਨੇ ਉਹਨਾਂ ਨੂੰ ਬਿਲਕੁਲ ਵੋਟ ਨਾ ਪਾਈ ਜਾਵੇ। ਵੋਟ ਉਹਨਾਂ ਲੋਕਾਂ ਨੂੰ ਹੀ ਪਾਈ ਜਾਵੇ ਜਿਹੜੇ ਆਪਣੀ ਪਾਰਟੀ ਦੇ, ਆਪਣੀ ਮਾਂ ਪਾਰਟੀ ਦੇ ਪ੍ਰਤੀ ਵਫਾਦਾਰ ਰਹਿੰਦੇ ਆ, ਜਿਨ੍ਹਾਂ ਦੀ ਕੋਈ ਆਪਣੀ ਵਿਚਾਰਧਾਰਾ ਹੈਗੀ ਹੈ। ਜਿਨ੍ਹਾਂ ਦੀ ਕੋਈ ਆਪਣੀ ਵਿਚਾਰਧਾਰਾ ਨਹੀਂ ਹੈ, ਉਹਨੂੰ ਵੋਟ ਪਾ ਕੇ ਤਾਂ ਇਹਦਾ ਮਤਲਬ ਇਹ ਹੈ ਕਿ ਤੁਸੀਂ ਖੁਦ ਆਪਣੇ ਪੈਰਾਂ ਦੇ ਉੱਤੇ ਕੁਹਾੜਾ ਮਾਰਦੇ ਆ। ਸੋ ਲੋਕ ਵੋਟਰ ਜਿਹੜਾ ਜਾਗਰੂਕ ਹੈ ਔਰ ਐਤਕੀਂ ਇਹਨਾਂ ਨੂੰ ਸਬਕ ਸਿਖਾਏਗਾ।
ਗਿੱਲ ਸਾਹਿਬ, ਜਿਹੜੀ ਓ ਪੀ ਐਸ ਸਕੀਮ ਅਗਨੀਵੀਰ ਸੰਬੰਧੀ ਤੁਹਾਡੀ ਪਾਰਟੀ ਦੀ ਕੀ ਰਾਏ ਹੈ?
ਦੇਖੋ, ਜਿਹੜੀ ਓਲਡ ਪੈਨਸ਼ਨ ਸਕੀਮ ਹੈਗੀ ਆ, ਇਹ ਜਿਹੜੀ ਹੁਣ ਕੀਤਾ ਸੀਗਾ, ਦੇਖੋ ਇਹ ਇੱਕ ਪੈਨਸ਼ਨ ਸਕੀਮ ਜਿਹੜੀ ਹੈ ਬਹੁਤ ਵਧੀਆ ਸਕੀਮ ਸੀਗੀ ਇਹ, ਜਿਹੜੀ ਕਿ ਬੀਜੇਪੀ ਗੌਰਮੈਂਟ ਨੇ, ਖਾਸ ਕਰਕੇ ਵਾਜਪਾਈ ਗੌਰਮੈਂਟ ਨੇ ਇਹਦੀ ਸ਼ੁਰੂਆਤ ਕੀਤੀ ਸੀ, ਜਿਹੜੀ ਕਿ ਇਹਨਾਂ ਨੇ ਖਤਮ ਕੀਤੀ ਹੈਗੀ ਹੈ। ਔਰ ਦੇਖੋ, ਇਹ ਕਹਿੰਦੇ ਨੇ ਜੀ ਅਸੀਂ ਜੀ ਜਦੋਂ ਰਿਟਾਇਰਮੈਂਟ ਹੋਏਗੀ ਪੈਸਾ ਦਿਆਂਗੇ। ਦੇਖੋ, ਪੈਸਾ ਜਿਹੜਾ ਉਹ ਖੁਰਦ-ਬੁਰਦ ਹੋ ਜਾਂਦਾ, ਔਰ ਜਿਹੜੀ ਪੈਨਸ਼ਨ ਹੈਗੀ ਹੈਗੀ ਆ ਉਹ ਇਨਸਾਨ ਦੀ ਲਾਈਫ ਸਿਕਿਉਰਿਟੀ ਹੁੰਦੀ ਹੈਗੀ ਆ ਕਿ ਹਰ ਮਹੀਨੇ ਆਦਮੀ ਨੇ ਪੈਨਸ਼ਨ ਲੈਣੀ ਹੈਗੀ ਆ, ਉਹਨੇ ਉਹਦੇ ਵਿੱਚ ਹੀ ਗੁਜ਼ਾਰਾ ਕਰਨਾ ਹੈਗਾ। ਔਰ ਸਾਡੀ ਪਾਰਟੀ ਦੀ ਜਿਹੜੀ ਰਾਏ ਇਹ ਹੈਗੀ ਆ, ਉਹ ਇਹ ਹੈ ਕਿ ਦੇਖੋ ਕਿ ਜਿਹੜੀ ਓਲਡ ਪੈਨਸ਼ਨ ਸਕੀਮ ਹੈਗੀ ਆ ਉਹ ਜਾਰੀ ਰਹਿਣੀ ਚਾਹੀਦੀ ਹੈਗੀ ਆ, ਕਿਉਂਕਿ ਉਹਦੇ ਨਾਲ ਜਿਹੜੀ ਤੁਹਾਡੀ ਸਿਕਿਉਰਿਟੀ ਹੈ, ਲਾਈਫ ਦੀ ਸਿਕਿਉਰਿਟੀ ਹੈ ਰਿਟਾਇਰਮੈਂਟ ਤੋਂ ਬਾਅਦ ਮੁਲਾਜ਼ਮਾਂ ਦੀ, ਉਹ ਬਿਲਕੁਲ ਜਿਹੜੀ ਉਹ ਸੇਫ ਹੋਏਗੀ। ਅਦਰਵਾਈਜ਼ ਜਿਹੜੀ ਇਹਨਾਂ ਨੇ ਹੁਣ ਸਕੀਮ ਸ਼ੁਰੂ ਕੀਤੀ ਹੈਗੀ, ਉਹ ਪੈਸੇ ਜਿਹੜੇ ਨੇ ਜਾਂ ਤਾਂ ਉਹਨਾਂ ਦੇ ਜਵਾਕਾਂ ਨੇ ਖੁਰਦ-ਬੁਰਦ ਕਰ ਦੇਣੇ ਨੇ ਜਾਂ ਉਹਨਾਂ ਕੋਲੋਂ ਖੁਰਦ-ਬੁਰਦ ਹੋ ਜਾਣੇ, ਔਰ ਬਾਅਦ ਦੇ ਵਿੱਚ ਉਹਦੀ ਜਿਹੜੀ ਲਾਈਫ ਹੈਗੀ ਆ ਉਹ ਜਿਹੜੀ ਹੈਗੀ ਆ ਉਹ ਬਿਲਕੁਲ ਜਿਹੜੀ ਹੈ ਉਹ ਹੈਲ ਹੋ ਜਾਏਗੀ। ਉਹਨੇ ਪੈਂਤੀ ਛੱਤੀ ਸਾਲ ਜਿਹੜੇ ਹੁੰਦੇ ਨੇ, ਚੌਂਤੀ ਪੈਂਤੀ ਸੀ ਤੋਂ ਪੈਂਤੀ ਸਾਲ ਜਿਹੜੇ ਹੁੰਦੇ ਨੇ, ਉਹ ਗੌਰਮੈਂਟ ਦੇ ਸੇਵਾ ਦੇ ਵਿੱਚ ਗੁਜ਼ਾਰੇ ਹੁੰਦੇ ਨੇ। ਨਾ ਤਾਂ ਉਹ ਕੋਈ ਕੰਮ ਕਰ ਸਕਦਾ ਕਿਉਂਕਿ ਸਰੀਰਕ ਪੱਖੋਂ ਔਰ ਹਰ ਪੱਖੋਂ ਜਿਹੜਾ ਕਮਜ਼ੋਰ ਹੋ ਜਾਂਦਾ। ਸੋ ਸਾਡੀ ਪਾਰਟੀ ਜਿਹੜੀ ਹੈ ਉਹਦੀ ਇਹ ਰਾਏ ਹੈ ਕਿ ਇਹ ਜਿਹੜੀ ਸਕੀਮ ਹੈ, ਓਲਡ ਪੈਨਸ਼ਨ ਸਕੀਮ ਹੈ, ਪੈਨਸ਼ਨ ਸਕੀਮ ਹੈ, ਇਹ ਜਾਰੀ ਰਹਿਣੀ ਚਾਹੀਦੀ ਹੈ। ਦੂਸਰੀ ਗੱਲ ਜਿਹੜੀ ਤੁਸੀਂ ਕੀਤੀ ਕਿ ਅਗਨੀਵੀਰ ਦੀ, ਦੇਖੋ ਅਗਨੀਵੀਰ ਜਿਹੜੀ ਹੈਗੀ ਹੈ ਇਹ ਬਹੁਤ ਘਾਤਕ ਹੈਗੀ ਚੀਜ਼ ਹੈਗੀ ਹੈ। ਤੁਸੀਂ ਇੱਕ ਇੱਕ ਬਹੁਤ ਇੱਕ ਮਤਲਬ ਨੌਜਵਾਨੀ ਨੂੰ ਇੱਕ ਬਹੁਤ ਹੀ ਗਲਤ ਪਾਸੇ ਲਿਜਾਣ ਵਾਲੀ ਗੱਲ ਹੈਗੀ ਹੈ, ਕਿਉਂਕਿ ਉਹ ਜਿਹੜੇ ਨੌਜਵਾਨ ਹੋਣਗੇ ਚਾਰ ਸਾਲ ਬਾਅਦ, ਜੇ ਅਠਾਰਾਂ ਸਾਲ ਦੇ ਭਰਤੀ ਹੁੰਦੇ ਨੇ ਤੇ ਬਾਈ ਇੱਕੀ ਸਾਲ ਬਾਅਦ ਉਹ ਜਿਹੜੇ ਪੈਨਸ਼ਨ ਆ ਜਾਣਗੇ, ਉਹ ਪੈਨਸ਼ਨ ਉਹਨਾਂ ਨੂੰ ਮਿਲਣੀ ਕੋਈ ਨਹੀਂ, ਬਾਰਾਂ ਤੇਰਾਂ ਲੱਖ ਰੁਪਈਆ ਮਿਲਣਾ। ਬਾਰਾਂ ਤੇਰਾਂ ਲੱਖ ਰੁਪਈਏ ਨਾਲ ਕੀ ਕਰਨਗੇ ਉਹ? ਦੋ ਕਮਰੇ ਨਹੀਂ ਬਣਦੇ ਬਾਰਾਂ ਤੇਰਾਂ ਲੱਖ ਦੇ। ਔਰ ਉਹ ਆਦਮੀ ਜਿਹੜੇ ਨੇ ਉਹ ਬਾਹਰ ਆ ਕੇ ਬੇਰੁਜ਼ਗਾਰ ਹੋਣਗੇ, ਔਰ ਉਹਨਾਂ ਦੇ ਹੱਥਾਂ ਦੇ ਵਿੱਚ ਤੁਸੀਂ ਜਿਹੜਾ ਹੈਗਾ ਉਹ ਹੁਨਰ ਤੇ ਕੋਈ ਹੋਣਾ ਨਹੀਂ ਹੈ ਸਿਵਾਏ ਰਫਲ ਚਲਾਉਣ ਤੋਂ, ਔਰ ਉਹ ਕਿਸ ਦਿਸ਼ਾ ਦੇ ਵਿੱਚ ਜਾਣਗੇ, ਕਿਸ ਪਾਸੇ ਜਾਣਗੇ? ਅਗਰ ਉਹਨਾਂ ਨੂੰ ਕੰਮ ਨਹੀਂ ਮਿਲੇਗਾ ਤੇ ਉਹ ਕਿਸ ਪਾਸੇ ਜਾਣਗੇ, ਗੌਰਮੈਂਟ ਨੂੰ ਸੋਚਣਾ ਚਾਹੀਦਾ। ਸੋ ਇਹ ਜਿਹੜੀ ਪੈਨਸ਼ਨ ਜਿਹੜੀ ਅਗਨੀਵੀਰ ਵਾਲਾ ਸਿਲਸਿਲਾ ਹੈਗਾ, ਸਕੀਮ ਹੈਗੀ ਹੈ, ਇਹ ਬਹੁਤ ਹੀ ਘਾਤਕ ਹੈਗੀ ਆ, ਔਰ ਸਾਡੀ ਪਾਰਟੀ ਦਾ ਇੱਕ ਸਖਤ ਸਟੈਂਡ ਹੈਗਾ ਕਿ ਇਹ ਜਿਹੜੀ ਪੈਨ ਜਿਹੜੀ ਅਗਨੀਵੀਰ ਵਾਲੀ ਜਿਹੜੀ ਸਕੀਮ ਹੈਗੀ ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਉਹ ਆਲਰੇਡੀ ਜਿਹੜੀ ਆਲਰੇਡੀ ਚੱਲ ਰਹੀ ਹੈਗੀ ਸਕੀਮ, ਉਹਨੂੰ ਹੀ ਜਿਹੜਾ ਹੈਗਾ ਉਹ ਜਾਰੀ ਰੱਖਿਆ ਜਾਵੇ। ਜਿਹੜੀ ਮਿਲਟਰੀ ਦੇ ਵਿੱਚ ਰਿਕਰੂਟਮੈਂਟ ਦੇ ਨਾਲ ਭਰਤੀ ਹੁੰਦੀ ਸੀ, ਉਹੀ ਬਿਹਤਰ ਜਿਹੜੀ ਸਕੀਮ ਹੈਗੀ ਹੈ। ਜੇ ਅਗਰ ਹੋਰ ਜਿਹੜੇ ਬੰਦੇ ਨੇ, ਕੋਈ ਲੀਡਰ ਜਿਹੜਾ ਉਹ ਪੰਜ ਸਾਲ ਐਮ ਐਲ ਏ ਰਹਿ ਜਾਂਦਾ, ਐਮ ਪੀ ਰਹਿ ਜਾਂਦਾ, ਉਹਨੂੰ ਪੈਨਸ਼ਨ ਸਕੀਮ ਮਿਲਦੀ ਹੈਗੀ ਹੈ, ਦੂਜਿਆਂ ਨੂੰ ਮਿਲਦੀ ਹੈਗੀ ਹੈ। ਸੋ ਇਹਨਾਂ ਦਾ ਜਿਹੜਾ ਤੁਸੀਂ ਨਾਸ ਮਾਰਨ ਦੀ ਕੋਸ਼ਿਸ਼ ਕਰ ਰਹੇ ਹੋ ਨੌਜਵਾਨੀ ਦਾ ਖਾਸ ਕਰਕੇ, ਕਿਉਂਕਿ ਇਹ ਬੱਚੇ ਜਿਹੜੇ ਨੇ ਅਗਰ ਵੀਹ ਬਾਈ ਸਾਲ ਦੇ ਘਰ ਆ ਜਾਣਗੇ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਪੈਨਸ਼ਨ ਦੇ ਉੱਤੋਂ ਬੇਰੁਜ਼ਗਾਰ ਹੋ ਜਾਣਗੇ। ਔਰ ਇਹ ਆਉਣ ਵਾਲੇ ਜਿਹੜਾ ਸਮਾਜਿਕ ਜਿਹੜਾ ਸਾਡਾ ਢਾਂਚਾ ਹੈ, ਉਹਨੂੰ ਤਹਿਸ ਨਹਿਸ ਜ਼ਰੂਰ ਕਰਨਗੇ, ਕਿਉਂਕਿ ਇਹਨਾਂ ਕੋਲ ਟ੍ਰੇਨਿੰਗ ਜ਼ਰੂਰ ਹੋਏਗੀ। ਕਈ ਵਾਰੀ ਜਿਹੜੀਆਂ ਕੋਈ ਬਾਹਰਲੀ ਤਾਕਤਾਂ ਨੇ ਜਾਂ ਅੰਦਰੂਨੀ ਦੇਸ਼ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਦਾ ਮਿਸਯੂਜ਼ ਕਰਨਗੀਆਂ ਔਰ ਇਹਨਾਂ ਨੂੰ ਇਹ ਗਲਤ ਪਾਸੇ ਵੀ ਲੈ ਕੇ ਜਾਣਗੀਆਂ। ਸੋ ਅਗਨੀਵੀਰ ਜਿਹੜੀ ਸਕੀਮ ਹੈ, ਬੜੀ ਘਾਤਕ ਹੈਗੀ ਆ, ਇਹ ਤੁਰੰਤ ਬੰਦ ਹੋਣੀ ਚਾਹੀਦੀ ਹੈ। ਧੰਨਵਾਦ।